ਇਹਨਾਂ ਮੈਂ ਮਠਾਈ ਤਾਂ ਲੈ ਕੇ ਆਈ। ਰਵੀ ਕਰਨ ਕਾਹਲੋਂ ਨੇ, ਇਹ ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ, 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ। ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਕੀ ਹੈ, ਕਿਉਂ ਦੇਣਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ।
ਪਿੱਛੇ ਆਇਓ। ਓ ਆਇਓ ਯਾਰ ਥੱਲੇ। ਭਾਈ, ਛੱਡ ਦਿਓ ਸਾਰੇ ਯਾਰ।
ਕਮਾਂਡੋ ਹੀ ਮੇਰਾ ਭਰਾ, ਉਹ ਮੇਰਾ ਭਰਾ ਰਵੇਲ ਸਿੰਘ ਕਮਾਂਡੋ ਜੇ ਹੀ। ਉਹ 84 ਵੇਲੇ ਮੈਂ ਉਹਨੇ ਪੱਗਾਂ ਧੋਤੀਆਂ ਜੇ, ਮੈਂ ਪੱਗਾਂ ਧੋਤੀਆਂ ਆਪਣੇ ਭਰਾ ਦੀਆਂ। ਮੈਂ ਛੋਟੀ ਜਿਹੀ ਆ, ਮੈਨੂੰ ਸਾਰਾ ਕੁਝ ਨਹੀਂ ਜੇ ਚੰਗਾ ਲੱਗਦਾ। ਤੁਹਾਡੀ ਅਦਾਲਤ, ਨਾ ਤੁਹਾਡੇ ਕਾਨੂੰਨ ਚੰਗੇ ਲੱਗਦੇ, ਨਾ ਤੁਹਾਡੇ ਕਿਸਾਨ ਚੰਗੇ ਲੱਗਦੇ। ਕੀ ਕਰਾਂ? ਮੈਨੂੰ ਨਹੀਂ ਉਹ ਕਿਸਾਨ ਵੀ ਤੁਹਾਡੇ ਚੰਗੇ ਲੱਗਦੇ, ਮੈਨੂੰ ਨਹੀਂ ਉਹ ਕੋਈ ਨਹੀਂ ਉਹ ਚੰਗਾ ਲੱਗਦਾ। ਨਾ ਕਿਸਾਨ ਚੰਗੇ ਲੱਗਦੇ, ਨਾ ਕੋਈ ਮਰਦ ਨਹੀਂ ਚੰਗਾ ਲੱਗਦਾ। ਔਰਤ ਔਰਤ ਦੀ ਦੁਸ਼ਮਣ, ਔਰਤ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦਾ ਐਕਸੀਡੈਂਟ ਫੱਤੇਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ। ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ।
ਮਾਈਕ ਨਾ, ਮਾਈਕ ਨਾ,
ਹਾਊਸ ਨੰਬਰ 52।
ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ।
ਮੈਂ ਆਈ ਨਰਾਇਣ ਸਿੰਘ ਚੌੜੇ ਨੂੰ, ਮੈਂ ਬਸਤੇ 2007 ਚ ਵੰਡੇ ਸੀ, ਜਿਹੜਾ 2000 ਮੇਰੇ ਹਸਬੈਂਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਸਿੰਘ ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ?
ਨਹੀਂ, ਉਹਨਾਂ ਨੇ ਧੱਕਾ ਹੋਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ, ਉਹਦੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਉੱਪਰ ਗੋਲੀ ਚਲਾਈ ਗਈ ਹੈ।
ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ। ਇਹਨੇ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ ਆ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਜੇਕਰ ਦੂਜੇ ਪਾਸੇ ਨਰਾਇਣ ਸਿੰਘ ਚੌੜਾ ਦੀ ਗੱਲ ਕਰੀਏ ਤਾਂ ਪੁਲਿਸ ਵਾਲੇ ਅੰਦਰ ਪੇਸ਼ ਕਰਨ ਲਈ
ਵਕੀਲ ਨੇ ਲਈ ਮਾਰਿਆ।